ਸਤਿ ਸ੍ਰੀ ਅਕਾਲ ਜੀ, welcome ਆ ਜੀ ਅੱਜ ਦੇ ਵਲੌਗ 'ਚ।
ਇੰਜਣ ਜਿਹਾ ਪਿਆ ਤਾ ਕਾਹਦੇ ਵਾਸਤੇ ਬਸ ਚਲਾ ਕੇ ਛੱਡ ਦੇਣਾ ਉਹ ਕਿਹੜਾ ਪੈਪ ਪੂਪ ਜਿਹੀ ਕਦੇ ਕੋਈ ਚੱਕ ਲੈ ਜਾਂਦਾ, ਕਦੇ ਕੋਈ ਚੱਕ ਲੈ ਜਾਂਦਾ।
ਆਪਾਂ ਖੜੇ ਗੁਰਦੁਆਰੇ ਤੇ ਭਾਗੂ, ਅਮਨ, ਚਾਚਾ ਤੇ ਮੈਂ।
ਕਿਆ ਕਹਿੰਦੇ ਤੇਲ ਤੂਲ ਤਾਂ ਕੁਛ ਨਹੀਂ ਪੀਣਾ।
ਪਹਿਲਾਂ ਲੱਗੇ ਭਾਗੂ ਨੇ ਸਕੂਟਰੀ ਲਈ, ਭਾਗੂ ਨੂੰ ਵਧਾਈਆਂ ਬਹੁਤ। ਭਾਗੂ, ਬਹੁਤ ਬਹੁਤ ਵਧਾਈਆਂ ਤੈਨੂੰ।
ਤੁਹਾਨੂੰ ਵੀ।
ਹੂੰ ਨਹੀਂ, ਇੰਜਣ ਇਹ ਬੈਟਰੀ ਤਾਂ ਹੈ ਹੀ ਨਹੀਂ ਇਹਦੇ 'ਚ, ਇਹ ਇੰਜਣ ਵਾਲੀ ਬਸ।
ਬੈਟਰੀ ਵਾਲੀ ਦੂਆ ਹੀ ਆ। ਆਹੀ ਲਈ ਆ।
ਹਾਂ ਇਹ
ਠੀਕ ਪਾਲਟੀ ਹੋਈ।
ਹੂੰ। ਫਿਰ ਇਹਨੇ ਕਹਿਣਾ ਮੇਰੀ ਨਹੀਂ ਹੈਗੀ।
ਹੁਣ ਦੋ ਪਾਰਟੀਆਂ ਹੋ ਗਈਆਂ, ਇੱਕ ਕਾਰ ਵਾਲੀ ਰਹਿੰਦੀ ਹਜੇ।
ਹਾਂ, ਉਹ ਤਾਂ ਪੈਂਡਿੰਗ ਵਾਲੇ, ਉਹ ਤਾਂ ਅੱਗ ਲੰਘ ਵੀ ਗਈ।
ਕਾਰ ਵਾਲੀ ਉਹ ਤਾਂ ਲੱਗ ਗਈ, ਉਹਨੂੰ ਵੀ ਸਾਲ ਹੋ ਗਿਆ।
ਲੋ ਬਈ, ਸਕੂਟਰੀ ਦੀ ਕਿੱਕ ਹੋਈ ਵੀ ਆ ਹਾਰਡ ਤੇ ਇਹ ਕਰਨੀ ਪੈਣੀ ਰੈਲੀ।
ਇਹ ਬੈਟਰੀ ਹੈ ਨਹੀਂ।
ਬੈਟਰੀ ਹੈ ਨਹੀਂ ਤੇ ਸੈਲਫ ਵੱਜਦਾ ਨਹੀਂ ਇਹਦਾ।
ਹੈ ਨੀ ਵਿੱਚ।
ਉਹ ਗੱਲ ਕਰਦਾ ਉਦਾਂ।
ਉਦਾਂ ਕਹਿਣਾ ਵੀ ਬੈਟਰੀ ਹੈ ਨਹੀਂ।
ਅੱਛਾ।
ਤੇ ਅਸੀਂ ਸਪੈਸ਼ਲ ਮਕੈਨਿਕ ਬੁਲਾਏ ਆ।
ਬਹੁਤ ਦੂਰ ਤੇ ਆਏ ਆ।
ਹਾਂ,
ਹੈ।
ਇਕੱਤੀ ਨੂੰ ਮੈਨੂੰ ਲੱਗਦਾ ਜੀ। ਹਾਂਜੀ।
ਉਹਦੇ ਰੱਜੀ ਤੇ ਕੁੱਪੀ ਉੱਥੇ ਵੀ ਲਾਉਣ ਨੂੰ ਚਾਹੀਦਾ ਨਾ।
ਤੇ ਬਈ
ਕੰਬਦੀ ਨਹੀਂ ਇਹ, ਪਤਾ ਨਹੀਂ।
क्या नहीं है ये,
ਪਿੱਛੇ ਰਹਿ ਜਾਣਾ ਇੰਜਣ ਚਾਹੀਦਾ।
क्या नहीं है ये?
ਸਾਰਾ ਵੱਢਿਆ ਪਿਆ ਹਾਲੇ। ਭੈਣ ਚੋਦ ਐਕਸਲ ਕਿੱਥੇ ਫਿਰਦਾ।
इसका तो काम हो गया जी।
ਹੁਣ ਮੈਨੂੰ ਘਰਾਂ ਫੇਰ ਭੱਜਣਾ ਪੈਣਾ ਸਾਲਾ।
ਹੈਗਾ ਕੋਈ ਤੇਰੇ ਕੋਲ?
ਹੈਂ?
ਹੈਗਾ।
ਨਾ ਨਾ, ਹੈ ਤਾਂ ਹੈ ਨਹੀਂ ਜੁਗਾੜ, ਆ ਸਲਿੱਪ ਕਰ ਗਿਆ।
ਹੂੰ।
ਅੱਠ ਨੰਬਰ ਜੁਗਾੜ।
चलो जी, इसको स्टार्ट करके फिर देखते हैं।
ਰਹਿਣ ਦੇ ਫਿਰ, ਛੱਡ।
ਕੈਂਸਲ ਆ ਫਿਰ ਇੰਨਾ ਵਧਾਉਣ ਨਾਲ ਕਿਆ ਕਰਨਾ? ਇਹ ਤੋਂ ਚੰਗਾ ਤਾਂ ਦੋ ਸਾਲ ਦੀ ਗਾਰੰਟੀ ਪਈ ਆ।
ਉਹ ਨਹੀਂ, ਇਹ ਤਾਂ ਹੋ ਜਾਣਾ।
ਮੇਰੀ ਗੱਲ ਸੁਣ, ਦੋ ਸਾਲ ਦੀ ਗਾਰੰਟੀ ਪਈ ਆ, ਬੈਟਰੀ ਬਦਲਾ ਲਾ।
ਉਹ ਆਹ ਸਲਿੱਪ, ਬੈਟਰੀ ਤਾਂ ਬਦਲਾਤੀ ਦੀ, ਇਹਨੂੰ ਕਿਹੜਾ ਟਾਈਮ ਲੱਗਣਾ ਦਾ, ਆਹੀ ਸਲਿੱਪ ਕਰ ਗਈ ਸਾਲੀ ਕੋਲ।
ਹਾਂ, ਅੱਛਾ, ਇਹ ਸਲਿੱਪ ਕਰ ਗਈ
ਹਾਂ, ਹੋਰ ਤਾਂ ਕੁਝ ਨਹੀਂ ਹੋਇਆ।
ਫਿਰ ਹੁਣ।
ਇੱਕ ਹੋਰ ਹੋਣੀ ਘਰਾਂ, ਲੱਭ ਕੇ ਲਿਆਉਣਾ।
ਠੀਕ ਆ, ਚਲੋ
ਅੱਜ ਦੀ ਪ੍ਰਾਹੁਣੀ ਐ ਇਹ।
ਹੈਂ?
ਵਾਪਸ ਚੱਲ ਜਣੀ ਤੇ ਫਿਰ ਕਿਆ ਫਾਇਦਾ ਇਹਦਾ? ਤੇ ਤੂੰ ਕਹਿੰਦਾ ਮਿਹਨਤ ਕਰਨ ਲੱਗਿਆ।
ਤੇ ਦੇਖ ਲਾ, ਮੈਂ ਨਹੀਂ ਖੜਾ ਲੂਗੇ,
ਮੈਂ ਲੈ ਕੇ ਆਉਣਾ ਇੱਕ ਹੋਰ ਚੱਕ ਕੇ ਘਰ ਤੇ।
ਖੜਾ ਲੂਗੇ ਨਹੀਂ।
ਚਲੋ ਤਾਂ ਹਾਂ, ਅੱਜ ਸਾਡੇ ਕੋਲ ਕੰਮ ਬਹੁਤ ਆ।
ਦੇਖੋ, ਹੁਣ ਇਹਦੇ ਬਾਅਦ ਅਸੀਂ ਇੰਜਨ ਠੀਕ ਕਰਨਾ, ਸਕੂਟਰੀ ਤਾਂ ਅਸੀਂ ਕਰਤੀ। ਕੰਮ
ਕੰਮ ਬਹੁਤ ਆ।
ਹਾਂ, ਬਸ ਅਸੀਂ ਸਕੂਟਰੀ ਸਟਾਰਟ ਚੱਲਦੀ ਜੀ ਕਰਤੀ ਜੀ ਅਸੀਂ।
ਬਹੁਤ ਹੈ, ਬਹੁਤ ਬਿਜੀ ਸ਼ਡਿਊਲ ਆ।
ਲੈ
ਲੈ, ਅੱਧੀ ਕਿੱਕ ਤੇ ਸਟਾਰਟ।
ਦੇਖੋ, ਅੱਧੀ ਕਿੱਕ ਤੇ ਸਟਾਰਟ ਕਰਤੀ ਕਿ ਨਹੀਂ ਕਰਤੀ?
ਹਾਂ, ਇਹ ਹੁੰਦਾ ਕੰਮ।
ਹਾਂ, ਮਿਸਤਰੀ ਆ।
ਚੱਕ ਲਿਆ ਸੀ ਝੋਲਾ ਮਸਤਰਾ ਨਾਲੇ।
ਥੈਲਾ ਜਿਹਾ ਅਸੀਂ ਨਾਲੇ ਰੱਖਦੇ ਆ।
ਬਾਹਰ ਹੀ ਰੌਲਾ ਪਾਉਂਦੇ ਲੰਘ ਜਾਣਾ।
ਕੁੱਤਾ ਮਾਰਦੇ
ਚਲੋ ਜੀ, ਚਲੋ
ਚਲੋ ਜੀ, ਆਜੋ।
ਚਲੋ।
ਚਲੋ।
ਮੰਜਾ ਤਾਂ ਨਹੀਂ ਚਾਹੀਦਾ?
ਹੂੰ
ਮੰਜਾ ਤਾਂ ਨਹੀਂ ਲੱਗਿਆ ਨੇ।
ਲਓ ਜੀ, ਆਪਾਂ ਆ ਗਏ ਖੇਤਾਂ ਵੱਲ। ਇੱਧਰ ਗੰਨੇ ਵਾਲੇ ਖੇਤ ਕੋਲ। ਅੱਜ ਬਹੁਤ ਦਿਨਾਂ ਬਾਅਦ ਹੈ ਕਿਆ ਹੋਇਆ?
ਉਹ ਸਮਾਨ ਦੇਖਣਾ ਕੋਈ।
ਅੱਛਾ, ਬਹੁਤ ਦਿਨਾਂ ਬਾਅਦ ਇਸ ਗੰਨੇ ਦਾ ਦ- ਦਿਨ ਆਇਆ ਇਸ ਖੇਤ ਦਾ।
ਜਾਮ ਆਇਆ
ਦਿਨ ਗਿਆ ਉਹ ਜਾਵੇਂ ਬਹੁਤ ਆ।
ਜਾਮਾ।
ਹੂੰ।
ਲਓ ਜੀ, ਇੱਕ ਪੰਗਾ ਹੋਰ ਆ।
ਜਿਹੜਾ ਚਲਾਇਆ ਕਰਤਾ
ਆਹ ਵੇ ਇੰਨੇ ਦਾ ਪਿਆ ਵਿਚਾਰਾ ਬੰਦ।
ਕਿਆ ਲਿਆ ਮੈਂ ਰੈਂਚ ਲਿਆ ਮੈਂ ਕਮਾਉਣ ਨੂੰ।
ਉਹਦੇ ਨਾਲ ਉਸ ਹੋਰ ਦੇਖ ਲੰਬਾ ਜਿਹਾ ਹੈਗਾ ਕੋਈ ਜੁਗਾੜ ਜਿਹਾ ਹੋਵੇ।
ਥੋੜੀ ਆ।
ਥੋ
ਉਹ ਆ ਪੰਨ ਹੈ ਇੱਕ, ਇਹ ਵੀ ਸੇਮ ਹੀ ਆ।
ਜਾਈ ਦੋਹੇ ਚੱਕ ਕੇ ਲਿਆਉਂਗੇ।
ਰੈਂਚ ਠੀਕ ਆ ਫਿਰ। ਤੇ ਹੁਣ ਬਈ ਉਹ ਟੈਟ ਆ ਪੁਲੀ ਜੀ ਕਿਆ ਤੂੰ ਸਟਾਰਟ ਹੁਣ ਦੇਖੋ ਹੁੰਦਾ ਕਿ ਨਹੀਂ ਹੁੰਦਾ।
ਇੰਜਣ ਤਾਂ ਸਟਾਰਟ ਕਰ ਦੂੰਗੇ ਯਾਰ ਇਹ
ਹਾਂ ਆੜੀਏ,
ਕਿਤੇ ਬਲੌਕ ਨਾ ਦੇਖ ਲਿਆ ਹੋਵੇ ਤਾਂ।
ਅਮ, ਦੇਖੋ ਹੁਣ, ਦੇਖਦੇ ਆ ਸਕਸੈਸ ਹੁੰਦਾ ਕਿ ਨਹੀਂ। ਇਹ ਦਿਖਾਉਣਾ ਤੁਹਾਨੂੰ ਵੀ ਜੇ ਸਟਾਰਟ ਹੋਊਗਾ ਕਿ ਨਹੀਂ। ਇਹ ਨਹੀਂ
ਇਹ ਕਰਦੀ ਰੇਡੀ ਆ ਤਾਂ
ਤਾਂ ਹੁਣ ਕਿਆ ਹੋ ਗਿਆ ਜੀ?
ਵੀਰੇ ਇਹਦਾ ਪੱਖਾ ਜਾਮ ਹੈਗਾ ਯਾਰ।
ਪੱਖਾ ਜਾਮ ਹੈਗਾ ਵਾ, ਇਹ ਉਧਰ ਸੇ ਜਾਮ ਹੈ ਜੀ।
ਹੁਣ ਇਹ ਥੋੜੀ ਜਿਹੀ ਸਾਡੇ ਬੱਸ ਤੋਂ ਗੱਲ ਬਾਹਰ ਆ, ਜਾਂ ਤਾਂ ਪੱਖਾ ਬਦਲਣਾ ਪੈਣਾ, ਜਾਂ ਤਾਂ ਪੱਖਾ ਬਦਲਣਾ ਪੈਣਾ। ਪੱਖਾ ਫਿਰ ਸਾਡੀ ਥੋੜੀ ਜਿਹੀ ਉਹਦੇ ਕਮੇਟੀ ਤੇ ਬਾਹਰ, ਬਜਟ ਤੇ ਬਾਹਰ ਆਉਂਦਾ।
ਪੱਖਾ ਸਾਡੇ ਬਜਟ ਤੋਂ ਬਾਹਰ ਆ ਨਾ।
ਹਾਂ,
ਲਓ ਵੀ ਜਾਂ ਤਾਂ ਇਹਦਾ ਪੱਖਾ ਬਦਲਣਾ ਪੈਣਾ ਤੇ ਇੰਨਾ ਦਾ ਅਸੀਂ ਕੰਮ ਕਰਨਾ ਨਹੀਂ ਹੈਗਾ। ਤੇ ਹੁਣ ਫਿਰ ਹੁਣ ਕਿਆ ਕਰੀਏ ਫਿਰ?
ਪੈਪ ਵਿਛਾ ਲੈਂਦੇ ਆ ਚੰਗੀ ਮਾਨਸੀ ਨਾ, ਮਾਨਸੀ ਨਾਲ
ਹਾਂਜੀ, ਪੈਪ ਵਿਛਾ ਲੈਂਦੇ ਹਾਂ। ਹੁਣ ਇੱਧਰ ਹੀ ਜ਼ੋਰ ਲਾਉਣਾ ਪੈਣਾ।
ਹੁਣ ਇੱਧਰ ਜੋ ਲਾ ਲੈਣੇ। ਇੰਜਣ ਤਾਂ ਸਟਾਰਟ ਆ ਸਾਡਾ,
ਇੰਜਣ ਸਾਡਾ ਰਹਿਣਾ।
ਇੰਜਣ ਤਾਂ ਸਾਡਾ ਰਹਿਣਾ, ਇੰਜਣ ਰਹਿਣਾ ਸਾਡਾ ਘੁੰਮਦਾ, ਇੰਜਣ ਸਾਡਾ ਘੁੰਮਦਾ।
ਹੂੰ। ਹਾਂ
ਇਹ 'ਚ ਮਾੜਾ ਤੇਲ ਪਾ ਕੇ ਜਦੇ ਮਾੜਾ ਜਿਹਾ ਸਟਾਰਟ ਕਰ ਦੇਣਾ, ਮਾੜੇ ਜਿਹੇ 'ਚ ਹੋ ਜਾਣਾ ਨਾ, ਉਂਗਲੀ ਲਾ ਕੇ ਸਟਾਰਟ ਹੋ ਜਾਣਾ।
ਹਾਂ ਹਾਂ, ਮਾੜੇ ਜਿਹੇ ਸਟਾਰਟ ਹੋਇਆ ਨਾ।
ਹਾਂ, ਬਸ ਐ ਉਂਗਲੀ ਲਾਉਣੀ ਮਾੜੀ ਜਿਹੀ ਐ ਕਰਕੇ
ਲੱਗ ਜੂ।
ਬਸ ਆਹੀ ਜੁਗਾੜ ਕਰ
ਲਓ ਜੀ, ਇਹ ਗੰਨਾ ਤਾਂ ਹੁਣ ਪਤਾ ਲੱਗੂਗਾ ਵੀ ਇਹਦਾ ਮੌਕੇ ਤੇ ਇਹ ਟਾਲ ਤੇ ਜਾਂਦਾ ਜਾਂ ਕਿਤੇ ਹੋਰ ਜਾਂਦਾ। ਮੈਨੂੰ ਜਿੱਦਾਂ ਇਹ ਲੱਛਣ ਆ, ਮੈਨੂੰ ਟਾਲ ਤੇ ਜਾਣ ਵਾਲੇ ਲੱਗਦੇ ਆ।
ਉਹ ਹਾਂ,
ਨਹੀਂ, ਕਿਆ ਕਹਿੰਦਾ, ਇਹ ਲੱਗਦਾ ਵੀ ਗੰਨਾ ਜਾਊਗਾ।
ਇਹ ਤਾਂ ਵੀਰੇ ਟਾਲ ਵਾਲੀ ਆ, ਪਾਣੀ ਲਾ ਕੇ ਅਸੀਂ ਥੋੜਾ ਜਿਹਾ ਵਜਨ ਵਧਾ ਸਕਦੇ ਹਾਂ ਇਹਦੇ ਦੋ ਕੁ ਵਾਰੀ।
ਯੈਸ, ਟਾਲ ਵਾਲਾ ਹੀ ਹੈ ਨਾ ਇਹ।
ਇਹ ਟਾਲ ਵਾਲੀ ਹੈ।
ਲਓ ਵੀ ਇਹ ਪਾਣੀ ਲਾ ਕੇ ਮਾੜਾ ਮੋਟਾ ਥੋੜਾ ਜਿਹਾ ਬਣ ਜੂਗਾ ਤੇ ਫਿਰ ਮਹੀਨਾ ਕੁ ਰਹਿ ਗਿਆ ਬਸ। ਇਹ ਹੁਣ ਕਟਿੰਗ ਹੀ ਹੋਣੀ ਹੈ ਇਹਦੀ ਹੁਣ।
ਹੁਣ ਕਟਿੰਗ ਨਹੀਂ ਹੋਣੀ ਜੀ, ਇਹ ਬਣਾ ਕੇ ਆਪਾਂ ਨੇ ਕਿਸੇ ਟਾਲ ਟੂਲ ਵਾਲੇ ਨਾਲ ਗੱਲ ਕਰਦਾ, ਜਿਹੜਾ ਕੋਈ ਦੇ ਦੇਵੇ ਦੋ ਚਾਰ ਸੌ ਰੁਪਈਏ ਇਹਦਾ ਸਾਰੇ ਦੇ ਖੇਤ ਨੂੰ।
ਹਾਂ, ਉਹਨਾਂ ਦਾ ਲਿਜਾਣ ਦਾ ਲੱਗ ਜਾਣਾ ਉਹਦਾ।
ਤਾਂ ਹੀ ਤਾਂ
ਕਿੰਨਾ ਕਿੰਨਾ ਕੁ ਮਿਲੂਗਾ ਇਹਦਾ, ਜੇ ਮਿਲੂਗਾ ਤਾਂ?
ਉਹ ਬੰਦਾ ਮੈਨੂੰ ਬੰਦੇ ਨੇ ਸਲਾਹ ਦਿੱਤੀ, ਬੰਦਾ ਕਹਿੰਦਾ ਨਾ ਇਹਨੂੰ ਵਢਾ ਦਿਓ, ਕਹਿੰਦਾ ਦੋ ਚਾਰ ਦਿਨਾਂ 'ਚ ਵੀ ਕਣਕ ਬੀਜ ਦਿਓ ਕਹਿੰਦਾ ਇਹਨੂੰ।
ਹਾਂ। ਅੱਛਾ।
ਹਾਂ, ਕਹਿੰਦਾ ਕਣਕ ਕੁਣਕ ਵੱਢ ਕੇ ਦੋ ਪੈਸੇ ਤੁਹਾਡੇ ਕੋਲ ਆ ਜੂਗੇ, ਕਹਿੰਦਾ ਆਪਣਾ ਬੀਜ ਬੂਜ ਲੈ ਲਿਓ ਗੰਨੇ ਦਾ, ਦਵਾ ਬੀਜ ਬੀਜ ਲਿਓ ਵਧੀਆ ਕਹਿੰਦਾ।
ਹਾਂ, ਇਹ ਵੀ ਗੱਲ ਸਹੀ ਆ। ਪਰ ਹੁਣ ਤਾਂ ਪਾਊਡਰਾਂ ਕਰਕੇ ਹੋਣਾ ਹੀ ਨਹੀਂ ਗੰਨਾ।
ਕਿਆ ਚੀਜ਼ ਹੈ? ਗੰਨਾ ਤਾਂ ਉਹ ਕੋਈ ਚੱਕਰ ਨਹੀਂ, ਉਹਦਾ ਗੰਨਾ ਤਾਂ ਬਾਅਦ 'ਚ ਵੀ ਲੱਗ ਜੂਗਾ, ਪੂਰਲਾ 'ਚ ਹੋਈ ਜਾਂਦਾ, ਇਹਦਾ ਇਹੋ ਜਿਹੀ ਗੱਲ ਨਹੀਂ, ਸੇਵਾ ਪਾਣੀ ਹੋਈ ਜਾਵੇ, ਬੀਜ ਵਧੀਆ ਚਾਹੀਦਾ।
ਅੱਛਾ, ਬੀਜ ਵਧੀਆ ਚਾਹੀਦਾ ਨਾ। ਇੱਥੇ ਤਾਂ ਯਾਰ ਪਚਾਸੀ ਲਾਉਣਾ ਚਾਹੀਦਾ, ਜੇ ਆਪਾਂ ਨੂੰ ਚਾਹੀਦਾ ਰਸ ਲਈ ਆ।
ਆ ਇਹਨਾਂ ਕਿੰਨਾ ਫਰਕ ਪੈ ਗਿਆ, ਮਾੜੀ ਜਿਹੀ ਕਿੱਕ ਮਾਰਦੀ ਜਦ ਸਟਾਰਟ।
ਫਰਕ ਪੈ ਗਿਆ ਨਾ। ਹਾਂ
ਬਾਬੇ ਤੇਲ ਪਾ ਦਿੰਦੇ ਹੋਰ ਇਹ 'ਚ, ਇਹ 'ਚ ਤੇਲ ਹੋਰ ਪਾ ਦਿੰਦੇ।
ਹੂੰ ਮਾੜੀ ਜਿਹੀ ਉਹਦੇ ਨਾਲ ਕਿੱਕ ਨਾਲ ਸਟਾਰਟ ਹੋਣ ਲੱਗ ਗਈ।
ਹੂੰ। ਲਓ ਵੀ ਟਰਾਈ ਕਰਤੇ हैं भागू, ਜਰਾ ਕੋਲ ਸੇ ਦਿਖਾਣਾ।
ਲਓ ਸਰ।
ਆੜੀ ਹੋਏ ਕਿਤੇ ਮੈਂ ਵੀ ਨਾਲੇ ਨਾਲ ਚੱਲ ਜਾਵਾਂ।
ਹੂੰ ਕੋਈ ਨਹੀਂ, ਕੱਢ ਲੂਗੇ। ਹੂੰ
ਆੜੀ ਓਏ ਨਟੇ ਟੈਟ ਹੁੰਦਾ,
ਪਰਾਂ ਨੂੰ ਖੋਲ ਕੇ ਦੇਖ ਲੈ ਇੱਕ ਵਾਰੀ।
ਉਹ ਨਟੇ ਢਿੱਲਾ ਹੋ ਗਿਆ ਸਾਲਾ, ਜਾਮ ਆ ਗਿਆ ਬਹੁਤ। ਹੁਣ ਸਾਲਾ ਹੋਰ ਹੈ ਵੀ ਨਹੀਂ, ਪੈਪ ਜਿਹਾ ਪਾ ਕੇ ਦੇਖ ਦਿੰਦੇ ਆ ਨਾ,
ਹੂੰ ਇਹ ਐਂ ਕਰ, ਇਹਦੇ 'ਤੇ ਬਹਿ ਜਾ ਇੱਕਣਾ ਉਰੇ। ਦੇਖ ਤੈਨੂੰ ਤਾਂ ਹੀ ਕਹਿੰਦਾ ਇਹਦੇ 'ਤੇ ਬਹਿ ਜਾ,
ਜ਼ੋਰ ਨਹੀਂ ਪੈਂਦਾ ਆੜੀ ਓਏ।
ਜ਼ੋਰ ਤਾਂ ਪੈ ਜਾਣਾ।
ਇੱਥੇ ਨਾ ਪੈਪ ਹੁੰਦਾ ਮਾੜਾ ਜਿਹਾ ਲੰਬਾ, ਫੇਰ ਰੇੜਾ ਰੂੜਾ ਆ ਵੀ ਜਾਣਾ ਤਾਂ।
ਹੂੰ ਜੈਸ
ਹੁਣ ਚੱਕਰ ਆਏ ਆ,
ਹੈ ਨਹੀਂ ਯਾਰ ਕੋਈ ਹੁਣ
ਔਖਾ ਬਾਈ ਕੰਮ ਇਹਦਾ,
ਜ਼ਿਆਦਾ ਹੀ ਔਖਾ।
ਜ਼ਿਆਦਾ ਹੀ ਔਖਾ।
ਹਾਂ
ਇਹ ਬਾਈ ਜਾਊਗਾ ਤੇਰਾ ਮਿਸਤਰੀ ਕੋਲ,
ਹੂੰ ਉਹ ਥੱਲੇ ਤੇ ਵੀ ਹੋਈ ਹੋਈ ਹੈ ਨਾ ਜਲ।
ਉਹਦਾ ਆ ਪੈਪ ਗਲੀ ਗਿਆ ਨਾ, ਇਹਨੂੰ ਪਾਣੀ ਜਾ ਜਾ ਕੇ ਥੱਲੇ ਤੇ ਉਹ ਚ ਬਹਿਰੇ ਹੁੰਦਾ, ਉਹ ਜਾਮ ਹੋ ਗਿਆ।
ਹੂੰ
ਹੁਣ ਆਪਣੇ ਕੋਲ ਇਨਕਮ ਸੋਰਸ ਨਹੀਂ ਹੈਗਾ, ਬੈਲੈਂਸ ਸੋਰਸ ਨਹੀਂ ਹੈਗਾ। ਨਹੀਂ ਲੈ ਬਈ
ਸੀਖਾ ਡੱਬੀ ਦਵਾਂ।
ਅੜੀ
ਆਹ ਚੱਲ।
ਵਿੱਚ ਪੈ ਤਾਂ ਗਿਆ ਹੁਣ, ਥੋੜੀ ਦੇਰ ਤੱਕ ਦੇਖਦੇ ਜੇ ਰਮੀ ਜੀ ਹੋ ਗਈ।
ਹੂੰ ਆ ਆ ਥੋੜਾ ਉੱਪਰ ਪਾ ਦੇ ਜੀ, ਹੈਗਾ ਵਿੱਚ ਇਹਦੇ।
ਉੱਪਰ ਗਿਆ ਕਰਨਾ ਪਾ ਕੇ।
ਹੂੰ
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕੋਈ ਉਤਰਿਆ ਨਹੀਂ ਓਏ, ਸਾਰਾ ਨਹੀਂ ਉਤਰਿਆ ਵੀ ਮਾੜਾ ਜਿਹਾ ਉਤਰਿਆ। ਇੰਨੇ ਜੀ ਗਰਮੀ ਜੀ ਆ ਗਈ।
ਆ ਗੇਰ ਲਾ ਉੱਪਰ ਨੂੰ ਜੀ ਹੈਗਾ ਇਹਦੇ ਚ।
ਉਰੇ ਦਾ ਫਾਇਦਾ ਨਹੀਂ ਬਾਕੂ, ਉਰੇ ਦਾ ਫ੍ਰੀ ਹੈ ਇਹ, ਉਰੇ ਦਾ ਘੁੰਮਦਾ ਇਹ।
ਘੁੰਮਦਾ।
ਹਾਂ ਹਾਂ, ਥੱਲੇ ਤੇ ਜਾਮ
ਦੇਖ ਦੇਖ ਲਾਂਦੇ ਅਜੇ ਚੱਲ ਪਿਆ।
ਕੀ ਰੈਂਚ ਮਾੜਾ ਜਿਹਾ। ਲੱਗਦਾ ਤਾਂ ਔਖਾ ਹੀ ਹੈ ਕੰਮ।
ਕਹਿੰਦੇ ਟਰਾਈ ਕਰ ਲਓ।
ਅਸੀਂ ਤਾਂ ਵੀਰ ਆਦੇ ਉੱਪਰ ਦੇ ਤਾਂ ਘੁੰਮਦਾ ਏ ਜਿਆਦੇ, ਥੱਲੇ ਦੇ ਜਾ ਮੈਂ ਜਾਣਾ।
ਟਰਾਈ ਕਰ ਲੈਂਦੇ ਆ। ਹਾਂ, ਉਹ ਚਲਾਇਆ ਨੀ ਨਾ ਕੱਦਾ ਉਹਨਾਂ ਨੇ।
ਕੱਦਾ ਦਾ ਜਪਿਆ ਯਾਰ ਇਹ ਜੇ ਪਹਿਲਾਂ ਇੱਕ ਕਿੰਨੇ ਸਾਲ ਪਹਿਲਾਂ ਚਲਾਇਆ ਤਾ,
ਸੌ ਸਾਲ ਹੋ ਗਏ ਨਾ।
ਹੂੰ ਜੇ ਚਲਾ ਲੈਂਦੇ ਹੁਣ ਸੌਖਾ ਰਹਿਣ ਦਾ ਆਪਾਂ ਨੂੰ ਵੀ।
ਹਾਂ,
ਜਦ ਪਿਛਲੀ ਵਾਰ ਵੀ ਲੱਗੇ ਤੇ ਆਪਾਂ ਚਲਾਉਣ, ਜਦ ਵੀ ਨਹੀਂ ਚਲਾਇਆ।
ਚਲੋ।
ਕਹਿੰਦੇ ਤੇ ਪਿਛਲੇ।
ਹਾਂ, ਜਦ ਕਹਿੰਦੇ ਪਿੱਛੇ ਜੇ ਯਾਰ, ਜਾਂ ਪੈਪ ਵਿਛਾਉਂਦੇ ਤੇ ਯਾਰ,
ਹੂੰ
ਜਦ ਮੇਰੀ ਸਲਾਹ ਬਣਦੀ ਤੀ, ਮੈਂ ਕਿਹਾ ਤਾਂ ਮੈਂ ਕਿਹਾ ਵੀ ਚਲਾ ਲੈਂਦੇ ਸਾਲੇ ਨੂੰ।
ਹੋਇਆ ਸਰ ਉਸਰ ਕਾ ਨਹੀਂ।
ਅੰਨੀ ਛੇਤੀ ਆ ਕਿੱਥੇ ਅਸਰ ਪੈਣਾ ਇਹਨੂੰ। ਡੀਜ਼ਲ ਆਇਆ, ਹੌਲੀ ਹੌਲੀ ਬੜੂਗਾ, ਰਸ ਆਊਗਾ ਵਿੱਚ ਤੇ ਰਸ ਗਿਆ ਤਾਂ ਵੀ ਠੀਕ ਹੈ। ਕੈਮਰੇ ਮੂਹਰੇ ਤੇਰਾ ਹੱਥ ਆਈ ਜਾਂਦਾ ਹੈ।
ਉਹ
ਮੈਂ ਤੇਰੇ ਤੇ ਹੈਰਾਨ ਆ, ਕਿਹੜਾ ਕੈਮਰਾਮੈਨ, ਕਿਹੜੇ ਫੁੱਦੂ ਬੰਦੇ ਨੂੰ ਕੈਮਰਾਮੈਨ ਬਣਾਤਾ। ਮੈਂ ਤੇਰੇ ਤੇ ਹਰਿਆਣਾ। ਇਹਦਾ ਬਾਈ ਜਾਮ ਹੈ, ਇਹਦਾ ਕੰਮ ਤਾਂ ਬਸ ਖਤਰੇ ਵਾਲਾ ਹੀ ਆ।
ਨਹੀਂ, ਚੱਕ ਕੱਢ
ਪਾਣ ਬੋਰੀ ਬਿਸਤਰਾ,
ਜਾਮ ਨਹੀਂ ਦਿੰਦਾ
ਦੋ, ਕੱਢ ਦੋ।
ਬੋਰੀ ਬਿਸਤਰਾ ਚੱਕੋ, ਚੱਕੋ ਆਣ ਬੋਰੀ।
ਚਲੋ, ਇਹ ਕੰਮ ਫੇਲ ਆ।
ਇਹ ਨਹੀਂ ਸਾਲਾ ਆਪਣੇ ਆਪ ਨੂੰ ਸ਼ਕਤੀਮਾਨ ਸਮਝ।
ਹੂੰ ਨਾ ਨਾ, ਹੁਣੇ ਚਲਾਈ ਤੀ ਮੈਂ ਵੀਡੀਓ, ਇੱਥੇ ਹੁਣੇ ਚਲਾਈ।
ਨਾ ਨਾ, ਉਹ ਗੱਲ ਕਰਦਾ ਮੈਂ ਵੀ ਕੰਮ ਫੇਲ ਆ ਇਹ।
ਹੂੰ
ਇੰਜਨ ਦਾ ਫ੍ਰੀ ਹੁੰਦਾ ਨਾ ਫੇਰ ਗੱਲ ਠੀਕ ਦੀ ਹੋਰ ਸੀ।
ਸਤਿ ਸ੍ਰੀ ਅਕਾਲ ਜੀ।
ਹੈ।
ਜੇ ਫ੍ਰੀ ਹੁੰਦਾ ਨਾ ਪੱਖਾ, ਫਿਰ ਤਾਂ ਗੱਲ ਬਣਨੀ।
ਹੂੰ
ਇਹ ਨਹੀਂ ਘੁਮਾ ਕੇ ਦੇਖੀ, ਇੰਜਣ ਘੁਮਾ ਕੇ ਦੇਖ ਲਿਆ ਅਸੀਂ।
ਉਦੋਂ ਉਹ ਘੁਮਾ ਕੇ ਲੰਘ ਗਏ ਅਸੀਂ।
ਉੱਥੋਂ ਦੇਖ ਲੈ ਵੀ ਉਹ ਠੀਕ ਆ, ਬਾਕੀ ਛੱਡਦਾ।
ਹਾਂ।
ਬੜੀ ਦੇਰ ਬਾਅਦ ਦੇਖਿਆ ਕਿੱਥੇ ਦਾ।
ਹਾਂਜੀ, ਲਓ ਜੀ, ਆਪਾਂ ਪਿੰਡੋਂ ਆ ਗਏ ਮਨਸੂਏ ਵੱਲ ਨੂੰ, ਮਨਸੂਏ ਪਿੰਡ। ਇਹ ਉਹੀ ਜਗ੍ਹਾ ਜਿੱਥੇ ਟਰੈਕਟਰ ਨੇ ਮੂੰਹ ਚੱਕ ਲਿਆ ਸੀਗਾ। ਲੋਕੇਸ਼ਨ ਜਿਹਨੇ ਦੇਖਿਆ ਉਹ ਪਤਾ ਹੀ ਆ।
ਆ ਟੋਬੇ ਕੋਲ। ਤੇ ਇੱਥੇ ਪੈਪ ਆ, ਉਹ ਅੰਕਲ ਨੇ ਦੱਸਿਆ ਵੀ ਇੱਥੇ ਪੈਪ ਆ। ਇੱਕ ਪੈਪ ਤਾਂ ਘਰੋਂ ਮਿਲ ਗਿਆ ਕਾਲੇ ਵੀਰੇ ਚਾਚੇ ਦੇ, ਤੇ ਇੱਕ ਇੱਥੋਂ ਪੈਪ ਚੱਕਣਾ। ਫਿਰ ਪੈਪ ਨਾਲ ਕੰਮ ਅੱਜ ਪਾਵਰ ਨਾਲ ਕੰਮ ਚਲਾਉਣਾ ਪੈਣਾ। ਪੈਪ ਪਾ ਕੇ ਫਿਰ ਗੰਨੇ ਨੂੰ ਪਾਣੀ ਲੱਗੂਗਾ, ਕਿਉਂਕਿ ਉਹ ਇੰਜਣ ਵਾਲਾ ਤੁਹਾਨੂੰ ਪਤਾ ਹੀ ਚੱਲਿਆ ਨਹੀਂ ਕੰਮ। ਉਹ ਥੋੜ੍ਹਾ ਇੰਜਣ ਦਾ ਠੀਕ ਆ, ਬਾਕੀ ਉਹਦਾ ਪੁਲੀਆਂ ਜਿਹੜੀਆਂ ਘੁੰਮਦੀਆਂ ਕਿਆ ਉਹ ਜਾਮ ਆ ਥੋੜ੍ਹਾ ਜਿਹਾ ਕੰਮ। ਤਾਂ ਕਰਕੇ ਹੁਣ ਪੈਪ ਪੂਪ ਇਕੱਠੇ ਕਰਦੇ ਫਿਰਦੇ ਆ, ਫਿਰ ਲਾਵਾਂਗੇ ਪਾਣੀ, ਦੇਖਦੇ ਆ। ਬਾਕੀ ਉਹ ਗਏ ਹੋਏ ਆ ਦੋਵੇਂ ਜਣੇ, ਭਾਗੂ ਔਰ ਅਮਨ, ਪੈਪ ਲੈਣ। ਜੇ ਮਿਲੂਗਾ ਫਿਰ ਉਹ ਤੋਂ ਫਿਰ ਪਿੰਡ ਨੂੰ ਚੱਲਦੇ ਆ। ਤਾਂ ਇੱਥੇ ਰਾਹ 'ਚ ਫਿਰ ਟੋਏ ਬਹੁਤ ਆ ਸੜਕਾਂ ਦੇ ਵਿੱਚ, ਉੱਥੇ ਫਿਰ ਮੈਂ ਵੱਟ ਨਾਲੇ ਵੱਟੋ ਵੱਟੀ ਥੋੜ੍ਹਾ ਜਿਹਾ ਔਖਾ ਪਈ 'ਚ, ਕੱਚੀ ਪਈ 'ਚ। ਮੈਂ ਕਿਹਾ ਐਵੇਂ ਕਿਤੇ ਕੰਮ ਵਗੈਰਾ ਇੱਧਰ ਨੂੰ ਜ਼ਿਆਦਾ ਹੋਣਾ, ਤਾਂ ਫਿਰ ਉਹਨਾਂ ਨੂੰ ਭੇਜ ਤਾ ਮੈਂ ਤੁਸੀਂ ਜਾਓ, ਮੈਂ ਇੱਥੇ ਖੜ੍ਹਦਾ। ਹਾਲੇ ਤੱਕ ਆਏ ਨਹੀਂ ਉਹ, ਇਕੱਠਾ ਕੁੱਠਾ ਕਰਕੇ ਫਿਰ ਆਊਗੇ। ਚਲੋ ਪਿੰਡ ਜਾ ਕੇ ਦਿਖਾਉਣਾ ਹੁਣ ਤੁਹਾਨੂੰ। ਲਓ ਜੀ, ਲਓ ਜੀ, ਆਪਾਂ ਆ ਗਏ ਮੋਟਰ ਤੇ ਕਾਲੇ ਵੀਰ ਦੀ, ਤੇ ਪੈਪ ਪਾਤਾ। ਸਭ ਟੈਸਟਿੰਗ ਟੂਸਟਿੰਗ ਕਰਕੇ ਹੁਣ ਇੱਧਰੋਂ ਚਲਾਇਆ ਤੇ ਹੁਣ ਦੇਖਦੇ ਹਾਂ ਗਿਆ ਭਾਗੂ ਉੱਧਰ ਨੂੰ, ਅਮਨ ਲੱਗਿਆ ਵਾ ਉੱਥੇ, ਤੇ ਦੇਖਦੇ ਹਾਂ ਹੁਣ ਉੱਧਰ ਨੂੰ ਚੱਲਦੇ ਹਾਂ ਫਿਰ। ਇਹ ਨਵਾਂ ਪੈਪ ਆ, ਪਹਿਲਾਂ ਵਾਲਾ ਲੀਕ ਬਹੁਤ ਕਰਦਾ ਸੀ। ਮੇਰੇ ਹਿਸਾਬ ਨਾਲ ਇਹ ਆਖਰੀ ਪਾਣੀ ਹੋਊਗਾ ਗੰਨੇ ਦਾ, ਤੇ ਉਸ ਤੋਂ ਬਾਅਦ ਤਾਂ ਪਤਾ ਹੀ ਆ ਟਾਲ ਟੂਲ ਤੇ ਹੀ ਜਾਊ ਇਹ। ਚਲੋ ਦੇਖਦੇ ਹਾਂ, ਜੇ ਉੱਧਰ ਨੂੰ ਜਾਣਾ ਤਾਂ ਫਿਰ ਉੱਥੇ ਬੈਠਾਂਗੇ।